ਇਸ ਵੇਲੇ ਦੀ ਖਬਰ ਅੰਮ੍ਰਿਤਸਰ ਤੋਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਸੜਕ ਦੇ ਉੱਤੇ ਇੱਕ ਦਰਦਨਾਕ ਹਾਦਸਾ ਹੋਇਆ। ਦੱਸ ਦਈਏ ਕਿ ਸਾਈਕਲ ਸਵਾਰ ਅਤੇ ਬਲੈਰੋ ਕਾਰ ਦੇ ਵਿਚਕਾਰ ਭਿਆਨਕ ਐਕਸੀਡੈਂਟ ਹੋਇਆ ਤੇ ਇਸ ਹਾਦਸੇ ਦੇ ਵਿੱਚ ਪੰਦਰਾਂ ਸਾਲਾ ਬੱਚੇ ਦੀ ਮੌਤ ਹੋ ਗਈ ਹੈ। ਤਾਂ ਤਸਵੀਰਾਂ ਜੋ ਨੇ ਉਸ ਬੱਚੇ ਦੀਆਂ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ ਪੰਦਰਾਂ ਸਾਲਾਂ ਦੇ ਬੱਚੇ ਦੀਆਂ, ਜਿਸ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਤਾਂ ਉੱਥੇ ਹੀ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਦੱਸ ਦਈਏ ਕਿ ਅੰਮ੍ਰਿਤਸਰ ਤੋਂ ਅਜਨਾਲਾ ਰੋਡ ਦੀ ਸਾਈਡ ਨੂੰ ਜਾ ਰਹੀ ਸੀ ਬਲੈਰੋ ਕਾਰ, ਜਿਸ ਨੇ ਇੱਕ ਸਾਈਕਲ ਸਵਾਰ ਬੱਚੇ ਨੂੰ ਟੱਕਰ ਮਾਰ ਦਿੱਤੀ, ਜਿਸ ਤੋਂ ਬਾਅਦ ਮੌਕੇ ਦੇ ਉੱਤੇ ਹੀ ਬੱਚੇ ਦੀ ਮੌਤ ਹੋ ਜਾਂਦੀ ਹੈ। ਤਾਂ ਉੱਥੇ ਪਰਿਵਾਰਕ ਮੈਂਬਰਾਂ ਵੱਲੋਂ ਦੱਸਿਆ ਗਿਆ ਕਿ ਬੱਚਾ ਘਰ ਦਾ ਸਮਾਨ ਲੈਣ ਦੇ ਲਈ ਸਾਈਕਲ ਦੇ ਉੱਤੇ ਜਾ ਰਿਹਾ ਸੀ ਤੇ ਜਦ ਉਹ ਸੜਕ ਦੇ ਉੱਤੇ ਜਾ ਰਿਹਾ ਸੀ ਤੇ ਤੇਜ਼ ਰਫ਼ਤਾਰ ਆ ਰਹੀ ਇੱਕ ਬਲੈਰੋ ਕਾਰ ਨੇ ਉਸ ਨੂੰ ਟੱਕਰ ਮਾਰ ਦਿੱਤੀ, ਜਿਸ ਕਰਕੇ ਬੱਚੇ ਦੀ ਮੌਕੇ ਦੇ ਉੱਤੇ ਹੀ ਮੌਤ ਹੋ ਗਈ ਹੈ। ਤਾਂ ਦੱਸ ਦਈਏ ਕਿ ਲਗਾਤਾਰ ਹੀ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਸੜਕਾਂ ਦੇ ਉੱਤੇ ਤੇਜ਼ ਰਫ਼ਤਾਰ ਗੱਡੀਆਂ ਨਾ ਚਲਾਓ, ਜਿਸ ਕਰਕੇ ਇਹੋ ਜਿਹੇ ਹਾਦਸੇ ਹੁੰਦੇ ਨੇ। ਪਰ ਅਕਸਰ ਹੀ ਸੜਕਾਂ ਦੇ ਉੱਤੇ ਲੋਕਾਂ ਦੇ ਵੱਲੋਂ ਤੇਜ਼ ਰਫ਼ਤਾਰ ਗੱਡੀਆਂ ਚਲਾਈਆਂ ਜਾਂਦੀਆਂ ਨੇ, ਜਿਸ ਕਰਕੇ ਲੋਕਾਂ ਦੀਆਂ ਕੀਮਤੀ ਜਾਨਾਂ ਜੋ ਨੇ ਉਹ ਚਲੀ ਜਾਂਦੀਆਂ ਨੇ। ਫਿਲਹਾਲ ਪੁਲਿਸ ਦੇ ਵੱਲੋਂ ਕਾਰ ਅਤੇ ਕਾਰ ਚਾਲਕ ਨੂੰ ਕਾਬੂ ਕਰ ਲਿਆ ਗਿਆ ਔਰ ਪੁਲਿਸ ਦੇ ਵੱਲੋਂ ਕਿਹਾ ਗਿਆ ਹੈ ਕਿ ਜੋ ਵੀ ਬਣਦੀ ਕਾਰਵਾਈ ਹੋਏਗੀ, ਉਹ ਕੀਤੀ ਜਾਵੇਗੀ।
ਕਿਹੜਾ ਪਿੰਡ ਹੈ, ਕੀ ਹੈ ਸਾਰਾ ਮਾਮਲਾ?
ਮੈਂ ਵੀਰ ਜੀ ਕੁਲਵੰਤ ਸਿੰਘ ਆ, ਵਾਸੀ ਅਜਨਾਲੇ ਦਾ ਹੀ ਆ।
ਹਾਂਜੀ।
ਇਹ ਬੱਚਾ ਹੀ ਮੈਂ ਆਪਣੇ ਘਰਦਿਆਂ ਨੂੰ ਲੈ ਕੇ ਆਉਂਦਾ, ਉਹਨਾਂ ਨੂੰ ਡ੍ਰਿਪ ਲੱਗਦੀ, ਉਹਨਾਂ ਦਾ ਬਲੱਡ ਘੱਟ ਸੀ ਤੇ ਮੈਂ ਉਹਨੂੰ ਲੈ ਕੇ ਆਉਂਦਾ ਤੇ ਸੜਕ ਤੇ ਇਹਨਾਂ ਦਾ ਐਕਸੀਡੈਂਟ ਹੋਇਆ ਸੀ ਬੱਚੇ ਦਾ। ਇਹ ਸਾਈਕਲ ਤੇ ਮਗਰੋਂ ਬਲੈਰੋ ਗੱਡੀ ਆਉਂਦੀ ਹੈ ਅੰਮ੍ਰਿਤਸਰ ਰੋਡ ਤੋਂ, ਤੇ ਉਹਨਾਂ ਦੀ ਸਪੀਡ ਕਾਫੀ ਸੀ ਉਸ ਤਰ੍ਹਾਂ, ਤੇ ਉਹਨਾਂ ਕੋਲ ਖਾਦ ਖੁਦ ਲੱਦੀ ਸੀ ਗੱਡੀ ਦੇ ਵਿੱਚ, ਉਹਨਾਂ ਕੋਲ ਕੰਟਰੋਲ ਨਹੀਂ ਹੋਈ ਤੇ ਬੱਚੇ ਦੇ ਸਾਈਕਲ ਦੇ ਵਿੱਚ ਵੱਜੀ ਆ ਤੇ ਟਾਇਰ ਜਿਹੜਾ ਗੱਡੀ ਦਾ ਸਿਰ ਤੇ ਚੜ ਗਿਆ ਸੀ।
ਹੂੰ ਹੂੰ ਹੂੰ
ਪਹਿਲਾਂ ਟੱਕਰ ਵੱਜੀ, ਮੁੜ ਕੇ ਟਾਇਰ ਚੜ ਗਿਆ ਸਿਰ ਤੇ।
ਹੂੰ
ਉਦੋਂ ਵੀ ਜੀ ਉੱਥੇ ਪਬਲਿਕ ਵਾਹਵਾ ਆਈ ਤੇ ਕੋਈ ਚੁੱਕਦਾ ਚੱਕਦਾ ਨਹੀਂ, ਤੇ ਆਪਾਂ ਨੂੰ ਆਪਣਾ ਹੀ ਬੱਚਾ ਐਡਾ ਸੀ ਤੇ ਆਪਾਂ ਕੋਲ ਨਹੀਂ ਰਿਹਾ ਗਿਆ ਤੇ ਆਪਾਂ ਮੋਟਰਸਾਈਕਲ ਤੇ ਲੱਦ ਕੇ ਵੀ ਜੀ ਉਹਨੂੰ ਇੱਥੇ ਲੈ ਆਏ ਆ।
ਹੂੰ
ਪਰ ਡੈਥ ਉਹਦੀ ਵੀ ਜੀ ਮੌਕੇ ਤੇ ਉੱਥੇ ਹੀ ਹੋ ਗਈ ਸੀ।
ਹੂੰ
ਬਾਕੀ ਇਹ ਆ ਵੀ ਜੀ ਕੰਟਰੋਲ ਜਿਹੜਾ ਕਿ ਗੱਡੀ ਵਾਲਿਆਂ ਨੂੰ ਚਾਹੀਦਾ ਵੀ ਕਿਸੇ ਦਾ ਧੀ ਪੁੱਤ ਕਿਸੇ ਦਾ ਕਿਸ ਤਰ੍ਹਾਂ ਚੱਲਣ ਦਾ। ਸ਼ਹਿਰ 'ਚ ਹਮੇਸ਼ਾ ਕੰਟਰੋਲ 'ਚ ਵੀ ਜੀ ਚੱਲਣਾ ਚਾਹੀਦਾ। ਹਾਈਵੇ ਰੋਡ ਤੇ ਮੰਨਿਆ ਕਿ ਬੜੀ ਗੱਡੀ ਭਜਾ ਲਈ ਹੈ, ਸ਼ਹਿਰ 'ਚ ਆਉਂਦਿਆਂ ਕੰਟਰੋਲ ਵੀ ਜੀ ਹਰ ਇੱਕ ਨੂੰ ਚਾਹੀਦਾ, ਹਰ ਇੱਕ ਦਾ ਧੀ ਪੁੱਤ ਵੀ ਜੀ ਏਡਾ ਹੁੰਦਾ, ਪਰ ਆਪਣੇ ਕੋਲ ਨਹੀਂ ਵੀਰ ਜੀ ਇਹ ਚੀਜ਼ ਵੇਖੀ ਗਈ।
ਹੂੰ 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 ਇਹ ਗੱਡੀ 'ਚ ਲੋਡ ਸੀ ਕੋਈ?
ਲੋਡ ਹੀ ਵੀ ਜੀ ਖਾਦ ਲੱਦੀ ਹੋਈ।
ਹੂੰ
ਗੱਡੀ ਥਾਣੇ ਫੜਾਤੀ ਵੀਰ ਜੀ, ਬੰਦਾ ਵੀ ਅਰੈਸਟ ਕਰਾਤਾ ਸੀ, ਉਹਨੂੰ ਮੈਂ ਉਦੋਂ ਥਾਣੇ ਫੜਾਤਾ ਸੀ ਵੀਰ ਜੀ।
ਹੂੰ
ਬਾਕੀ ਆਪਣੇ ਕੋਲ ਵੀਰ ਜੀ ਇਹਦੀ ਦੁੱਖ ਵੇਖਿਆ ਜਾਂਦਾ, ਭਾਵੇਂ ਕਿਸ ਤਰ੍ਹਾਂ ਵੀ ਹੈ, ਇਨਸਾਨੀਅਤ ਤੌਰ ਤੇ ਆਪਣੇ ਕੋਲ ਨਹੀਂ ਚੱਲਿਆ ਗਿਆ ਵੀਰ ਜੀ, ਪਰ ਮੇਰੇ ਹੱਥੋਂ ਵੀਰ ਜੀ ਗਿਆ ਬੱਚਾ। ਮੈਨੂੰ ਪਤਾ। ਹਰ ਇੱਕ ਨੂੰ ਵੀਰ ਜੀ ਹੱਥ ਜੋੜ ਕੇ ਬੇਨਤੀ, ਗੱਡੀ ਹਿਸਾਬ ਨਾਲ ਚਲਾਓ, ਸ਼ਹਿਰ ਜਾਣ ਕੇ ਬਾਜ਼ਾਰ ਚੜ੍ਹ ਕੇ ਵੀਰ ਜੀ ਕੋਈ ਨਾ ਹੱਥ ਕਰਾਵੇ। ਬਹੁਤ ਟ੍ਰੈਫਿਕ ਵੀਰ ਜੀ, ਕੀ ਪਤਾ ਕਿਹਦਾ ਕਿੱਥੋਂ ਕਿੰਨੇ ਨਿਕਲ ਆਉਣਾ। ਜ਼ਰੂਰੀ ਥੋੜਾ ਵੀ ਜੀ ਕਿਸੇ ਦੇ ਬੱਚੇ ਨੇ ਨਿਕਲਣਾ, ਆਪਣਾ ਵੀ ਨਿਕਲ ਸਕਦਾ। ਕਿੰਨੀ ਕੁ ਨੂੰ ਕਾਹਲੀ ਹੁੰਦੀ ਵੀ ਜੀ, ਮਤਲਬ ਵੀ ਕਿੱਥੇ ਅਸੀਂ ਕਿੱਡੀ ਕੁ ਛੇਤੀ ਪਹੁੰਚ ਜਾਣਾ ਵਾ। ਇਸ ਕਰਕੇ ਵੀਰ ਜੀ ਹੌਸਲੇ ਨਾਲ ਹਮੇਸ਼ਾ ਆਪਣਾ ਸਮਝ ਕੇ ਵੀਰ ਜੀ ਚਲੋ ਵੀ ਸਾਡੇ ਵੀ ਧੀਆਂ ਪੁੱਤ ਦੁਨੀਆ 'ਚ ਤੁਰੇ ਫਿਰਨ ਦੇ ਆ। ਇਹ ਉਹ ਕਿਤੇ ਵੀਰ ਜੀ ਹੌਸਲੇ ਨਾਲ ਹੁੰਦੀ, ਕੰਟਰੋਲ 'ਚ ਹੁੰਦੀ ਤੇ ਇਹ ਹਾਦਸਾ ਤਾਂ ਨਹੀਂ ਨਾ। ਬੱਚਾ ਜਿਹਦਾ ਵੀਰ ਜੀ ਪੁੱਤ ਗਿਆ ਵਾ ਉਹਨੂੰ ਪਤਾ ਵੀਰ ਜੀ, ਬਾਕੀ ਤਾਂ ਦੁਨੀਆ ਨੇ ਵੇਖ ਆ ਕੇ ਹੁਣੇ ਚਲੋ ਆਪੋ ਆਪਣੇ ਘਰ ਨੂੰ ਚਲੀ ਜਾਣਾ।
ਇਹ ਮੇਰਾ ਪੋਤਰਾ ਵਾ ਗੁਰਸਬਦਮੀਤ ਸਿੰਘ।
ਅੱਛਾ ਜੀ। ਇਹ ਕੀ ਕੀ ਗੱਲਬਾਤ ਹੋਈ ਹੈ?
ਹਾਂਜੀ, ਇਹ ਬਈ ਇਹ ਬ- ਰੋਡ ਦੇ ਉੱਤੇ ਚੜਿਆ, ਪਿੱਛੋਂ ਬਲੈਰੋ ਆਉਣ ਡਈ ਸੀ, ਉਹਨੇ ਵੇਖਿਆ ਨੀਗਾ, ਉਹਦੇ ਕੋਲ ਕੰਟਰੋਲ ਨਹੀਂ ਹੋਈ, ਸਿੱਧੀ ਜਾ ਵੱਜੀ।
ਹੂੰ ਹੂੰ ਇਹ ਕਿੰਨੀ ਕੁ ਉਮਰ ਸੀ ਬੱਚੇ ਦੀ?
ਉਮਰ ਨਹੀਂ ਹੈ ਕੋਈ ਸੋਲਾਂ ਕੁ ਸਾਲ, ਪੰਦਰਾਂ ਸੋਲਾਂ।
ਤੇ ਇਹ ਇਹ ਮੋਟਰਸਾਈਕਲ ਤੇ ਦੱਸ ਰਹੇ ਹੋ ਤੁਸੀਂ?
ਨਹੀਂ, ਸਾਈਕਲ ਤੇ ਸੀ।
ਅੱਛਾ, ਇਹ ਸਾਈਕਲ ਤੇ ਸੀ। ਤੇ ਜਿਹੜੀ ਗੱਡੀ ਵਿੱਚ ਵੱਜੀ ਆ, ਉਹ ਕਿਹੜੀ ਸੀ?
ਬਲੈਰੋ ਗੱਡੀ ਦੱਸਦੇ ਆ ਕੋਈ, ਮੈਂ ਤੇ ਵੇਖੀ ਨਹੀਂ ਅਸੀਂ ਤੇ।
ਅੱਛਾ।
ਬਲੈਰੋ ਇਹਦੇ ਵਿੱਚ ਖਾਦ ਲੱਦੀ।
ਤਾਂ ਉਹਨੂੰ ਅਹ, ਜਿਹੜਾ ਹੁਣ ਕਿੱਥੇ ਗੱਡੀ ਕਿੱਥੇ ਹੈ ਜਿਹਨੇ?
ਉਹ ਪੁਲਿਸ ਸਟੇਸ਼ਨ ਤੇ ਅਰੈਸਟ ਕਰ ਲਈ ਹੈ ਗੱਡੀ ਉੱਥੇ ਆ।
ਹੂੰ।
ਹਾਂਜੀ।
ਤੇ ਬੱਚੇ ਦੀ ਮੌਕੇ ਤੇ ਮੌਤ ਹੋ ਗਈ?
ਮੌਕੇ ਤੇ ਹੀ ਹੋ ਗਈ ਹੈ।
ਕੀ ਮੰਗ ਕਰਦੇ ਹੋ?
ਮੰਗ ਇਨਸਾਫ ਹੀ ਮੰਗਦੇ ਆ ਵੀ ਕੋਈ।
ਇਹ ਆਪਣੇ ਅੰਮ੍ਰਿਤਸਰ ਸਾਈਡ ਤੋਂ ਬਲੈਰੋ ਗੱਡੀ ਆ ਰਹੀ ਸੀ ਤੇ ਇਧਰੋਂ ਸੜਕ ਤੋਂ ਸੜਕ ਕ੍ਰਾਸ ਕਰ ਰਿਹਾ ਸੀ ਤੇ ਸ- ਜਿਹਦੀ ਸ਼ਨਾਖਤ ਹੋਈ ਆ ਸ਼ਬਦ ਸਿੰਘ ਸਨ of Gagandeep Singh, ਵਾਸੀ ਵਾਰਡ ਨੰਬਰ ਨੌਂ ਅਜਨਾਲਾ। ਤੇ ਉਧਰੋਂ ਗੱਡੀ ਆ ਰਹੀ ਸੀ ਤੇ ਐਕਸੀਡੈਂਟ ਮੌਕੇ ਤੇ ਦੀ ਡੈਥ ਹੋ ਗਈ ਹੈ ਜੀ। ਹਾਂਜੀ, ਤੇਰਾਂ ਚੌਦਾਂ ਸਾਲ ਹੈ ਜੀ।
ਕਿੰਨੀ ਉਮਰ ਹੈ ਬੱਚੇ ਦੀ?
ਹਾਂਜੀ।
ਬੱਚੇ ਦੇ ਪਿੱਛੇ ਲੈ ਕੇ ਗੱਡੀ ਮਾਰੀ ਉਹਨੇ?
ਨਹੀਂ, ਪਿੱਛੇ ਨਹੀਂ, ਕ੍ਰਾਸ ਕਰਨ ਡਿਆ ਕਿਤੇ ਸੜਕ, ਗੱਡੀ ਅੰਮ੍ਰਿਤਸਰ ਸਾਈਡ ਤੋਂ ਆ ਰਹੀ ਤੇ ਸੜਕ ਕ੍ਰਾਸ ਕਰਦਿਆਂ ਯਾਨੀ ਕਿ ਗੱਡੀ ਉਹਦੇ ਵਿੱਚ ਵੱਜੀ ਹੈ।
ਅੱਛਾ। ਕੀ ਕਾਰਵਾਈ ਕੀਤੀ ਗਈ ਹੈ?
ਕਾਰਵਾਈ ਜੋ ਬਣਦੀ ਉਹਦਾ ਕੀਤੀ ਜਾਊਗੀ ਜੀ ਮੌਕੇ ਤੇ।
ਤੇ ਜਿਹੜਾ ਜਿਹਦੀ ਗੱਡੀ ਵਿੱਚ ਵੱਜੀ, ਉਹ ਉਸ ਟਾਈਮ ਸਮੇਂ ਕਿੱਥੇ ਹੈ?
ਉਹ ਇੱਥੇ ਹੀ ਆਪਣੇ ਕੋਲ ਥਾਣੇ ਹੀ ਹੈ ਜੀ।
ਗੱਡੀ?
ਗੱਡੀ ਵੀ ਅਰੈਸਟ ਆ, ਜੋ ਬਣਦੀ ਕਾਨੂੰਨੀ ਕਾਰਵਾਈ।